ਵਿੱਚ। ਆਹ ਬੱਚਾ ਐਸਕੇਲੇਟਰ ਦੇ ਨਾਲ ਚੜ੍ਹ ਗਿਆ, ਪਿਓ ਫੋਨ ਤੇ ਹੀ ਲੱਗਿਆ ਹੋਇਆ, ਬੱਚਾ ਬਿਲਕੁਲ ਉੱਪਰ ਚੜ੍ਹ ਗਿਆ। ਇੱਕੋ ਦਮ ਪਿਓ ਦਾ ਧਿਆਨ ਜਾਣਾ ਵਾ ਕਿ ਉਹ ਬੱਚਾ ਕਿੱਥੇ ਗਿਆ। ਹੁਣ ਪਿਓ ਦਾ ਦਿਮਾਗ, ਪਿਓ ਕਨਫਿਊਜ਼ ਹੋ ਗਿਆ, ਪਿਓ ਇੱਧਰ ਦੀ ਚੜੂਗਾ, ਉਹ ਪਿੱਛੋਂ ਇੱਕ ਬੰਦਾ ਆਇਆ, ਕਾਲੀ ਟੀ-ਸ਼ਰਟ ਪਾਈ ਹੋਈ ਹੈ, ਇਹ ਬੱਚਾ ਇਹਨੇ ਕੈਚ ਕਰ ਲਿਆ। ਤੁਸੀਂ ਇਹ ਦੇਖੋ ਕਿ ਇਹ ਐਸਕੇਲੇਟਰ ਇਸ ਬੱਚੇ ਦੀ ਜਾਨ ਲੈ ਸਕਦਾ। ਆਪਾਂ ਸ਼ਾਪਿੰਗ ਮਾਲ ਦੇ ਵਿੱਚ ਜਾਂਦੇ ਹਾਂ, ਇਹ ਤਾਂ ਕਹਿ ਲਓ ਰੱਬ ਨੇ ਇਸ ਬੱਚੇ ਨੂੰ ਬਚਾਇਆ ਜਿਹੜਾ ਉਸ ਕਾਲੀ ਟੀ-ਸ਼ਰਟ ਆ ਜਿਹੜਾ ਖੜਾ ਕਾਲੀ ਟੀ-ਸ਼ਰਟ ਦੇ ਰੂਪ ਦੇ ਵਿੱਚ ਬੱਚਾ ਚੱਕਣ ਲਈ ਆ ਗਿਆ। ਆ ਪਿਓ ਗਿਆ ਬੱਚੇ ਦੇ ਨਾਲ। ਤੁਸੀਂ ਦੇਖੋ ਕਿ ਐਸਕੇਲੇਟਰ ਕਿੰਨੇ ਕੁ ਖਤਰਨਾਕ ਨੇ ਜਿਹੜੇ ਸ਼ਾਪਿੰਗ ਮਾਲ ਦੇ ਵਿੱਚ ਨੇ। ਉਸ ਤੋਂ ਜ਼ਿਆਦਾ ਖਤਰਨਾਕ, ਉਸ ਤੋਂ ਜ਼ਿਆਦਾ ਖਤਰਨਾਕ ਕੀ ਹੈ? ਜਿਹੜੇ ਮਾਂ ਪਿਓ ਦਾ ਧਿਆਨ ਆਪਣੇ ਬੱਚੇ ਤੋਂ ਹਟ ਜਾਂਦਾ ਹੈ। ਅੱਜ ਦੀ ਵੀਡੀਓ ਮੈਂ ਤੁਹਾਨੂੰ ਦੁਬਾਰਾ ਵੀਡੀਓ ਨਾਲ ਚੱਲਦੀ ਪਈ ਹੈ, ਦੇਖੋ ਕਿ ਜੇ ਉਹ ਕਾਲੀ ਟੀ-ਸ਼ਰਟ ਵਾਲਾ ਬੰਦਾ ਨਾ ਆਂਦਾ ਤਾਂ ਉਸ ਬੱਚੇ ਨੇ ਸਿੱਧਾ ਫਰਸ਼ ਤੇ ਡਿੱਗਣਾ ਸੀ। ਬੱਚਾ ਜੇ ਸਿਰ ਦੇ ਭਾਰ ਡਿੱਗਦਾ ਤੇ ਬੱਚਾ ਬਚਣਾ ਨਹੀਂ ਸੀ, ਤੇ ਜੇ ਬੱਚਾ ਪੈਰਾਂ ਦੇ ਫੇ ਭਾਰ ਨਾਲ ਡਿੱਗਦਾ, ਬੱਚੇ ਦੀ ਲੱਤ ਬਾਂਹ ਟੁੱਟ ਜਾਣੀ ਸੀ। ਤੇ ਤੁਸੀਂ ਇਹ ਦੇਖੋ ਕਿ ਇਸ ਵੀਡੀਓ ਤੋਂ ਆਪਾਂ ਨੂੰ ਸਿੱਖਣ ਲਈ ਕੀ ਮਿਲਦਾ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਇਸ ਵੀਡੀਓ ਨੂੰ ਹਰ ਉਸ ਮਾਂ ਪਿਓ ਨੂੰ ਦਿਖਾਓ, ਉਸ ਹਰ ਮਾਂ ਪਿਓ ਦੇ ਨਾਲ ਵੀਡੀਓ ਸ਼ੇਅਰ ਕਰੋ ਜਿਨ੍ਹਾਂ ਦੇ ਘਰੇ ਛੋਟਾ ਬੱਚਾ ਹੈ ਤੇ ਜਿਹੜੇ ਸ਼ਾਪਿੰਗ ਮਾਲ ਦੇ ਵਿੱਚ ਜਾਂਦੇ ਨੇ। ਤੇ ਜਿਹੜੇ ਵੀ ਮਾਂ ਪਿਓ ਵੀਡੀਓ ਨੂੰ ਦੇਖਦੇ ਨੇ, ਉਹਨਾਂ ਲਈ ਇੱਕੋ ਹੀ ਮੈਸੇਜ ਹੈ ਕਿ ਤੁਸੀਂ ਕਦੀ ਵੀ ਸ਼ਾਪਿੰਗ ਮਾਲ ਦੇ ਵਿੱਚ ਜਾ ਕੇ ਐਸਕੇਲੇਟਰ ਦੇ ਨੇੜੇ ਤੇੜੇ ਹੋ ਜਾਂ ਕਿਤੇ ਵੀ ਮਾਲ ਦੇ ਵਿੱਚ ਹੋ ਜਾਂ ਕੋਈ ਇਹੋ ਜਿਹੀ ਘੁੰਮਣ ਵਾਲੀ ਜਗ੍ਹਾ ਤੇ ਗਏ ਹੋਏ ਹੋ, ਆਪਣੇ ਬੱਚਿਆਂ ਤੋਂ ਧਿਆਨ ਨਹੀਂ ਹਟਾਉਣਾ। ਸਪੈਸ਼ਲੀ ਜਿਹੜੇ ਆ ਰਿੜ੍ਹਦੇ ਜਾਂ ਤੁਰਦੇ ਛੋਟੇ ਛੋਟੇ ਬੱਚੇ ਹੁੰਦੇ ਆ। ਚੇਤਨਾ ਹਟੀ, ਦੁਰਘਟਨਾ ਘਟੀ। ਅੱਜ ਦੀ ਵੀਡੀਓ 'ਚ ਸਿਰਫ ਇੱਕੋ ਹੀ ਮੈਸੇਜ ਹੈ ਇਨਫੋ ਬਾਬਾ ਸਾਹਿਲ ਦੇ ਚੈਨਲ ਥਰੂ। ਕਈਆਂ ਦੇ ਸਵਾਲ ਇਹ ਵੀ ਹੁੰਦੇ, ਯਾਰ ਇਹ ਕਾਹਦੀ ਇਨਫੋਰਮੇਸ਼ਨ ਇਨਫੋ ਬਾਬਾ ਸਾਹਿਲ ਤੇ ਕਿਉਂ ਹੈ? ਇਨਫੋ ਬਾਬਾ ਸਾਹਿਲ ਤੇ ਤੁਹਾਨੂੰ ਉਹੀ ਇਨਫੋਰਮੇਸ਼ਨ ਦਿੱਤੀ ਜਾਏਗੀ ਜਾਂ ਉਹੀ ਮੈਸੇਜ ਦਿੱਤਾ ਜਾਏਗਾ ਜਿਹਦੇ ਨਾਲ ਤੁਹਾਨੂੰ ਜਾਗਰੂਕ ਕੀਤਾ ਜਾਏਗਾ। ਅੱਜ ਦੀ ਵੀਡੀਓ ਦੇ ਵਿੱਚ ਹਰ ਉਸ ਮਾਂ ਪਿਓ ਲਈ ਇਹ ਵੀਡੀਓ ਹੈ। ਇਸ ਵੀਡੀਓ ਨੂੰ ਸ਼ੇਅਰ ਕਰੋ। ਮੈਨੂੰ ਨਹੀਂ ਪਤਾ, ਹੁਣ ਕਈ ਲੋਕ ਇਹ ਵੀ ਕਹਿ ਦਿੰਦੇ ਯਾਰ ਵੀਡੀਓ ਨਕਲੀ ਹੈ। ਹੁਣ ਇਹੋ ਜਿਹੀ ਨਕਲੀ ਵੀਡੀਓ ਮੈਂ ਕਹਿੰਦਾ ਰੱਬ ਨਾ ਹੀ ਬਣਾਵੇ ਕਿਸੇ ਦੀ। ਉਸ ਹੁਣ ਜਿਹਨੇ ਬੱਚਾ ਬਚਾਇਆ ਜਾਂ ਜਿਹਦਾ ਬੱਚਾ ਸੀ ਉਹ, ਉਹਦੇ ਨਾਲ ਸੋਚੋ ਕੀ ਹੋਇਆ ਹੋਊਗਾ। ਤੇ ਇਸ ਵੀਡੀਓ ਤੋਂ ਆਪਾਂ ਸਿੱਖੀਏ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੀਏ। ਤੇ ਜੇ ਤੁਹਾਡੇ ਕੋਲ ਇਹੋ ਜਿਹੀ ਕੋਈ ਵੀਡੀਓਜ਼ ਹੈ, ਕਿਉਂਕਿ ਵੀਡੀਓ ਲੋਕ ਦੇਖਦੇ ਨੇ, ਲੋਕ ਕਮੈਂਟ ਕਰਦੇ ਆ, ਦੇਖਦੇ ਆ, ਲਾਈਕ ਕਰਦੇ ਆ, ਤੇ ਇਸ ਨੂੰ ਜਾਗਰੂਕ ਵਾਲੀ ਵੀਡੀਓਜ਼ ਨੂੰ ਲੋਕ ਅੱਗੇ ਸ਼ੋਅ ਵੀ ਕਰਦੇ ਆ, ਸ਼ੇਅਰ ਕਰਦੇ ਆ ਲੋਕਾਂ ਨਾਲ। Thank you so ਮੱਚ। ਅੱਜ ਦੀ ਵੀਡੀਓ ਨੂੰ ਜਰੂਰ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ ਲੋਕਾਂ ਨਾਲ। Thank you so much. Info Baba Sahil ਤੋਂ ਸਾਹਿਲ।